ਪਰਮ ਸਤਿਕਾਰਯੋਗ ਸਾਡੇ ਰਹਿਨਮਾ ਡਾਕਟਰ ਐਸ ਐਸ ਜੌਹਲ ਜੀ, ਅੱਜ ਦੇ ਪਹਿਲੇ ਸੈਸ਼ਨ ਦੀ ਪ੍ਰਧਾਨਗੀ ਕਰ ਰਹੇ ਸਵਰਨਜੀਤ ਸਵੀ ਜੀ ਤੇ ਪ੍ਰੈਜ਼ੀਡੀਅਮ ਵਿੱਚ ਸ਼ਾਮਲ ਅਮਰਜੀਤ ਸਿੰਘ ਗਰੇਵਾਲ, ਡਾਕਟਰ ਆਰ ਐਸ ਘੁੰਮਣ ਜੀ, ਸਰਦਾਰ ਗੁਰਪ੍ਰੀਤ ਸਿੰਘ ਤੂਰ ਜੀ, ਡਾਕਟਰ ਸੁਖਦੇਵ ਸਿੰਘ ਜੀ, ਡਾਕਟਰ ਗੁਲਜ਼ਾਰ ਸਿੰਘ ਪੰਧੇਰ ਤੇ ਹਾਲ 'ਚ ਹਾਜ਼ਰ ਦਾਨਸ਼ਵਰ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਸੈਮੀਨਾਰ ਵਿੱਚ ਸ਼ਿਰਕਤ ਕਰਨ ਉੱਤੇ ਪੰਜਾਬੀ ਸਾਹਿਤ ਅਕੈਡਮੀ ਵੱਲੋਂ ਆਪਣਾ ਸਤਿਕਾਰ ਤੇ ਅਕੈਡਮੀ ਦੇ ਸਮੂਹ ਪ੍ਰਬੰਧਕੀ ਬੋਰਡ ਵੱਲੋਂ ਸਤਿਕਾਰ ਪੇਸ਼ ਕਰਦਾ ਕਿ ਤੁਸੀਂ ਇਸ ਸਮਾਗਮ ਵਿੱਚ ਬਹੁਤ ਦੂਰੋਂ ਦੂਰੋਂ ਆਏ ਹੋ। ਸੈਮੀਨਾਰ ਇਸ ਕਿਸਮ ਦਾ ਕਿ ਇਹ ਪਹਿਲੇ ਸ਼ਬਦ ਤੋਂ ਲੈ ਕੇ ਆਖਰੀ ਸ਼ਬਦ ਤੱਕ ਸੁਣਨ ਵਾਲਾ, ਉਹ ਇਸ ਕਰਕੇ ਆ ਕਿਉਂਕਿ ਜਿਸ ਮਸਲੇ ਦੇ ਉੱਤੇ ਸੈਮੀਨਾਰ ਹੋ ਰਿਹਾ, ਉਹ ਪੰਜਾਬ ਦਾ ਇੱਕ ਬਹੁਤ ਗਹਿਰਾ ਸੰਕਟ ਹੈ ਔਰ ਇਸ ਗਹਿਰੇ ਸੰਕਟ ਦੇ ਕੁਝ ਨਤੀਜੇ ਅਸੀਂ ਪਿਛਲੇ ਦਿਨਾਂ 'ਚ ਦੇਖੇ ਆ ਕਿ ਜਦੋਂ ਅਮਰੀਕਾ ਤੋਂ ਜਹਾਜ਼ ਭਰ ਕੇ ਆਏ ਤਾਂ ਉਹਦੇ ਤੇ ਰਾਜਨੀਤੀ ਵੀ ਹੋਰ ਬੜਾ ਕੁਝ ਹੋਇਆ, ਪਰ ਸਭ ਨਾਲੋਂ ਵੱਡੀ ਦੁੱਖ ਦੀ ਗੱਲ ਇਹ ਸੀ ਕਿ ਪੰਜਾਬ ਦੇ ਸੰਤਾਪ ਨੂੰ ਸਮਝਣ ਦਾ ਯਤਨ ਅਜੇ ਤੱਕ ਨਹੀਂ ਕੀਤਾ ਜਾ ਰਿਹਾ, ਜਿਹੜਾ ਕਿ ਹੋਣਾ ਚਾਹੀਦਾ ਹੈ। ਔਰ ਪ੍ਰਵਾਸ ਦਾ ਵਰਤਾਰਾ ਕੋਈ ਨਵਾਂ ਵਰਤਾਰਾ ਨਹੀਂ, ਇਹ ਮਨੁੱਖੀ ਜੀਵਨ ਦੇ ਆਰੰਭ ਤੋਂ ਹੀ ਆ। ਜੇ ਅਸੀਂ ਚਰਵਾਹਾ ਸੰਸਕ੍ਰਿਤੀ ਤੋਂ ਦੇਖੀਏ ਤੇ ਉਸੇ ਦੌਰ ਤੋਂ ਇਹ ਪ੍ਰਵਾਸ ਚੱਲਦਾ। ਇਹ ਪ੍ਰਵਾਸ ਕੋਈ ਮਾੜਾ ਵੀ ਨਹੀਂ ਹੁੰਦਾ ਹੈ। ਇਸ ਲਈ ਮਾੜਾ ਨਹੀਂ ਹੁੰਦਾ ਕਿ ਮਨੁੱਖ ਜ਼ਿੰਦਗੀ ਦੀ ਬਿਹਤਰੀ ਲਈ ਵੱਖਰੀਆਂ ਵੱਖਰੀਆਂ ਧਰਤੀਆਂ ਦੇ ਉੱਤੇ ਜਾਂਦਾ ਤੇ ਜੀਵਨ ਦੀ ਬਿਹਤਰੀ ਦੀ ਤਲਾਸ਼ ਦੇ ਵਿੱਚ ਲਗਾਤਾਰ ਸੰਘਰਸ਼ ਕਰਦਾ। ਔਰ ਸਾਡਾ ਤਾਂ ਇਤਿਹਾਸ ਵੀ ਬਹੁਤ ਲੰਮਾ ਚੌੜਾ ਰਿਹਾ। ਜੇ ਬਹੁਤੇ ਵੀ ਪੁਰਾਤਨ ਇਤਿਹਾਸ ਵੱਲ ਨਾ ਜਾਈਏ ਤੇ ਅਸੀਂ ਬ੍ਰਿਟਿਸ਼ ਦੌਰ ਤੋਂ ਹੀ ਦੇਖੀਏ ਤਾਂ ਗਦਰੀ ਬਾਬਿਆਂ ਦਾ ਸਾਡਾ ਜਿਹੜਾ ਇਤਿਹਾਸ ਦਾ ਬਹੁਤ ਸੁਨਹਿਰੀ ਤੇ ਸੰਘਰਸ਼ੀਲ ਪੰਨਾ, ਉਸ ਨੂੰ ਅਸੀਂ ਸਾਰੇ ਜਾਣਦੇ ਹਾਂ। ਲੇਕਿਨ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਇੰਗਲੈਂਡ ਦੇ ਵਿੱਚ ਜਦੋਂ ਵਾਊਚਰ ਸਿਸਟਮ ਸ਼ੁਰੂ ਹੁੰਦਾ ਤਾਂ ਉਦੋਂ ਪ੍ਰਵਾਸ ਦਾ ਇੱਕ ਅਲੱਗ ਕਿਸਮ ਦਾ ਫੇਜ਼ ਸ਼ੁਰੂ ਹੁੰਦਾ। ਇੱਕ ਗ੍ਰੀਨ ਰੈਵੋਲੂਸ਼ਨ ਵੇਲੇ ਵੀ ਫੇਜ਼ ਸ਼ੁਰੂ ਹੁੰਦਾ, ਜਿਹਦੇ ਬਾਰੇ ਮੈਨੂੰ ਲੱਗਦਾ ਸਾਨੂੰ ਬਹੁਤ ਡੂੰਘੇ ਰੂਪ 'ਚ ਚਰਚਾ ਕਰਨੀ ਚਾਹੀਦੀ ਆ ਕਿ ਗ੍ਰੀਨ ਰੈਵੋਲੂਸ਼ਨ ਦੇ ਵਿੱਚ ਜਦੋਂ ਮਸ਼ੀਨਰੀ ਪੰਜਾਬ ਦੀ ਖੇਤੀਬਾੜੀ ਦੇ ਵਿੱਚ ਆ ਜਾਂਦੀ ਆ ਤਾਂ ਖੇਤੀ ਦੇ ਵਿੱਚੋਂ ਬਹੁਤ ਸਾਰੀ ਲੇਬਰ ਦੇ ਰੂਪ ਦੇ ਵਿੱਚ ਜਿਹੜੇ ਬੰਦੇ ਬਾਹਰ ਹੁੰਦੇ ਆ, ਜਾਂ ਇਹ ਕਹਿ ਲਈਏ ਕਿ ਜਿਹੜੀ ਸਾਡੀ ਧਨੀ ਕਿਸਾਨੀ ਸੀ, ਉਸ ਕਿਸਾਨੀ ਦੇ ਵਿੱਚੋਂ ਫਿਰ ਇੱਕ ਸੈਕਸ਼ਨ ਸੱਤਰ ਦੇ ਦੌਰ ਦੇ ਵਿੱਚ ਵੀ ਬਾਹਰ ਜਾਣਾ ਸ਼ੁਰੂ ਹੁੰਦਾ। ਔਰ ਉਸ ਦੇ ਨਾਲ ਨਾਲ ਏਟੀਜ਼ ਦੇ ਦੌਰ ਦੇ ਵਿੱਚ ਤੇ ਉਸ ਤੋਂ ਬਾਅਦ ਜੋ ਪੰਜਾਬ ਦੇ ਵਿੱਚ ਸੰਕਟ ਵਾਪਰਦਾ, ਉਹਦੇ ਵਿੱਚ ਵੀ ਇੱਕ ਪ੍ਰਵਾਸ ਸ਼ੁਰੂ ਹੁੰਦਾ।
ਜੋ ਪੋਲੀਟੀਕਲ ਅਸਾਈਲਮ ਦੇ ਰੂਪ ਦੇ ਵਿੱਚ ਹੋਇਆ, ਤੇ ਉਹਦੀਆਂ ਕੁਝ ਚੀਜ਼ਾਂ ਹੁਣ ਵੀ ਸਾਹਮਣੇ ਆਉਂਦੀਆਂ ਜਿਨ੍ਹਾਂ ਨੂੰ ਬਲੈਕ ਲਿਸਟ ਕਿਹਾ ਜਾਂਦਾ, ਤੇ ਸਿੱਖਾਂ ਦੀ ਉਹ ਬਲੈਕ ਲਿਸਟ ਉਸ ਦੌਰ ਦੇ ਲੋਕਾਂ ਦੀ ਜੋ ਰਾਜਨੀਤਿਕ ਤੌਰ ਤੇ ਸ਼ਰਨ ਲੈਣ ਲੈ ਕੇ ਗਏ ਸੀ। ਇਸ ਕਿਸਮ ਦੀਆਂ ਬਹੁਤ ਸਾਰੀਆਂ ਚੀਜ਼ਾਂ ਤਾਂ ਉਹ ਜਿਹਨਾਂ ਨੂੰ ਅਸੀਂ ਜਾਣਦੇ ਹਾਂ, ਕੁਝ ਉਹ ਇਹੋ ਜਿਹੀਆਂ ਚੀਜ਼ਾਂ ਵੀ ਜਿਹਨਾਂ ਨੂੰ ਪੰਜਾਬੀਆਂ ਨੇ ਪਰਵਾਸ ਧਾਰਨ ਕਰਨ ਲਈ ਹੋਰ ਢੰਗ ਤਰੀਕੇ ਵੀ ਅਪਣਾਏ ਆ। ਮੈਨੂੰ ਯਾਦ ਆ ਕਿ ਮਿਲਵਾਕੀ ਦੇ ਵਿੱਚ ਜਦੋਂ ਕਾਨਫਰੰਸ ਹੋਈ ਤਾਂ ਉਦੋਂ ਵੀ ਕਬੂਤਰਬਾਜੀ ਸ਼ੁਰੂ ਹੋਈ ਸੀ, ਤੇ ਸ਼ਬਦ ਉਹਨਾਂ ਦਿਨਾਂ ਦੇ ਵਿੱਚ ਹੀ ਉਹ ਕਬੂਤਰਬਾਜੀ ਵਾਲਾ ਚੱਲਿਆ ਸੀ। ਫਿਰ ਗਾਇਕਾਂ ਨੇ ਨਾਲ ਵੀ ਆਪਣੇ ਬਹੁਤ ਸਾਰੇ ਬੰਦੇ ਲਿਜਾਣੇ ਸ਼ੁਰੂ ਕੀਤੇ, ਔਰ ਇੱਥੋਂ ਤੱਕ ਕਿ ਜਿਹੜੇ ਕੀਰਤਨ ਵੀ ਕਰਨ ਗਏ ਉਹ ਵੀ ਆਪਣੇ ਨਾਲ ਲੈ ਕੇ ਜਾਂਦੇ ਰਹੇ। ਔਰ ਇਸ ਤੋਂ ਬਿਨਾਂ ਪ੍ਰਵਾਸ ਕਰਨ ਲਈ ਅਸੀਂ ਚਾਚੇ ਭੂਆ ਦੀਆਂ ਕੁੜੀਆਂ ਨਾਲ ਵਿਆਹ ਕਰਕੇ, ਮਾਮਿਆਂ ਦੀਆਂ ਕੁੜੀਆਂ ਨਾਲ ਵਿਆਹ ਕਰਕੇ ਵੀ ਪ੍ਰਵਾਸ ਦਾ ਅਸੀਂ ਕੰਮ ਕੀਤਾ, ਇਹ ਨਹੀਂ ਕਿ ਨਹੀਂ ਕੀਤਾ ਹੈ। ਔਰ ਬਲਵਿੰਦਰ ਗਰੇਵਾਲ ਜਦੋਂ ਸੂਰਜ ਦੀ ਪਿੱਠ ਨਹੀਂ ਹੁੰਦੀ ਕਹਾਣੀ ਲਿਖਦਾ ਤਾਂ ਬੜੀ ਤਕਲੀਫ ਹੁੰਦੀ ਹੈ। ਇਹ ਉਸੇ ਕਿਸਮ ਦੇ ਪ੍ਰਵਾਸ ਦੇ, ਮੇਰੇ ਕਹਿਣ ਦਾ ਮਤਲਬ ਹੈ ਕਿ ਬਹੁਤ ਸਾਰੀਆਂ ਲੇਅਰਸ ਨੇ ਇਸ ਪ੍ਰਵਾਸ ਦੀਆਂ। ਕਈ ਵਾਰੀ ਅਸੀਂ ਆਰਥਿਕਤਾ ਦੇ ਨਾਂ ਦੇ ਉੱਤੇ ਹੀ ਉਹ ਗੱਲ ਨੂੰ ਕਰ ਲੈਂਦੇ ਹਾਂ ਕਿ ਆਰਥਿਕ ਸੰਕਟ ਆ, ਰੁਜ਼ਗਾਰ ਨਹੀਂ ਹੈ, ਇਹ ਆ, ਉਹ ਵੀ ਹੈ, ਇਹ ਨਹੀਂ ਕਿ ਉਹ ਨਹੀਂ ਹੈ, ਪਰ ਇਸ ਦੇ ਬਾਵਜੂਦ ਹੋਰ ਵੀ ਬਹੁਤ ਸਾਰੀਆਂ ਪਰਤਾਂ ਨੇ। ਮੈਂ ਆਸ ਕਰੂੰਗਾ ਕਿ ਅੱਜ ਦੇ ਸੈਮੀਨਾਰ ਦੇ ਵਿੱਚ ਉਹਨਾਂ ਨੂੰ ਵੀ ਸਾਡੇ ਜਿਹੜੇ ਸਪੀਕਰ ਨੇ ਉਹ ਆਪਣੇ ਆਪਣੇ ਤਰੀਕੇ ਨਾਲ ਉਹਨਾਂ ਚੀਜ਼ਾਂ ਨੂੰ ਵੀ ਇਸ ਦੇ ਵਿੱਚ ਛੂਹਣਗੇ। ਪਿਛਲੇ ਦੌਰ 'ਚ ਇੱਕ ਗੱਲ ਬੜੀ ਉੱਭਰ ਕੇ ਸਾਹਮਣੇ ਆਈ, ਉਹ ਇਹ ਆਈ ਵੀ ਪੰਜਾਬੀ ਕੰਮ ਕਰਕੇ ਰਾਜ਼ੀ ਨਹੀਂ। ਇਹ ਕਿਸੇ ਹੱਦ ਤੱਕ ਗੱਲ ਸੱਚ ਵੀ ਹੋ ਸਕਦੀ, ਪਰ ਇਹ ਪੰਜਾਬੀ ਜਿਨ੍ਹਾਂ ਨੂੰ ਅਸੀਂ, ਪੰਜਾਬ ਨੂੰ ਜਿਸ ਨੂੰ ਅਸੀਂ ਕਿਰਤ ਦਾ ਸੱਭਿਆਚਾਰ ਕਹਿੰਦੇ ਸੀ, ਉਸ ਕਿਰਤ ਦੇ ਸੱਭਿਆਚਾਰ ਵਾਲਾ ਮਨੁੱਖ ਕਿਰਤ ਤੋਂ ਕਿਵੇਂ ਆਏ ਹੋ ਗਿਆ? ਮੈਨੂੰ ਲੱਗਦਾ ਕਿ ਇਸ ਨੂੰ ਵੀ ਲੱਭਣ ਦੀ ਜ਼ਰੂਰਤ ਆ। ਗ੍ਰੀਨ ਰੈਵੋਲੂਸ਼ਨ ਨੇ ਤੇ ਨਾਈਨਟੀਜ਼ ਤੋਂ ਬਾਅਦ ਦੇ ਦੌਰ ਨੇ ਇਸ ਕਿਸਮ ਦਾ ਪੰਜਾਬੀ ਮਨੁੱਖ ਤਿਆਰ ਕਰ ਲਿਆ, ਜਿਸ ਨੂੰ ਮੈਂ ਇਹ ਕਹਿਣਾ ਕਿ ਉਹ ਖਪਤੀ ਮਨੁੱਖ ਆ, ਖਪਤ ਕਲਚਰ ਦਾ ਮਨੁੱਖ ਆ। ਤੇ ਖਪਤ ਕਲਚਰ ਦਾ ਮਨੁੱਖ ਆ ਜਿਹੜਾ, ਉਹ ਹੁਣ ਉਸ ਕਿਸਮ ਦਾ ਹੱਥੀਂ ਕਿਰਤ ਕਰਨ ਯੋਗ ਰਿਹਾ ਨਹੀਂ ਜਿਹੜਾ ਗ੍ਰੀਨ ਰੈਵੋਲੂਸ਼ਨ ਨੇ ਮਸ਼ੀਨਰੀ ਦੇ ਵਿੱਚੋਂ ਕੱਢ ਕੇ ਬਾਹਰ ਲੈ ਆਂਦਾ। ਔਰ ਮਾਈਗ੍ਰੇਸ਼ਨ, ਮਾਈਗ੍ਰੇਟਡ ਲੇਬਰ ਆ, ਬਹੁਤ ਸਾਰਾ ਕੰਮ ਪੰਜਾਬ 'ਚ ਉਹੀ ਕਰ ਰਹੀ ਆ। ਹੁਣ ਉਹਨੂੰ ਲੱਗਦਾ ਵੀ ਇਹ ਕੰਮ ਮੇਰੇ ਯੋਗ ਨਹੀਂ ਹੈ। ਅਸੀਂ ਉਸ ਦੀ ਮਾਨਸਿਕਤਾ ਤੇ ਸ਼ਖਸੀਅਤ ਹੀ ਸਾਰੀ ਇਸ ਤਰ੍ਹਾਂ ਦੀ ਕਰ ਲਈ ਆ ਨੌਜਵਾਨ ਦੀ ਕਿ ਉਹਨੂੰ ਲੱਗਦਾ ਵੀ ਜੇ ਮੈਨੂੰ ਚੰਗਾ ਰੁਜ਼ਗਾਰ ਇਸ ਧਰਤੀ ਤੇ ਨਹੀਂ ਮਿਲਦਾ ਤਾਂ ਫਿਰ ਮੇਰੇ ਸੁਪਨਿਆਂ ਦੀ ਧਰਤੀ ਹੈ ਜਿਹੜੀ ਉਹ ਇੰਗਲੈਂਡ ਆ, ਕੈਨੇਡਾ ਹੈ, ਅਮਰੀਕਾ ਹੈ, ਨਿਊਜ਼ੀਲੈਂਡ ਆ, ਆਸਟ੍ਰੇਲੀਆ ਹੈ, ਮਤਲਬ ਉਹ ਧਰਤੀਆਂ ਨੇ ਜਿੱਥੇ ਜਾ ਕੇ ਉਸ ਦਾ ਇਹ ਸਾਰਾ ਕੁਝ ਪੂਰਾ ਹੋ ਸਕਦਾ। ਬੜੇ ਸਾਰੇ ਸੰਗ ਉਹਦੇ ਲਈ, ਚਾਹੇ ਉਹ ਮਾਲਟਾ ਕਾਂਡ ਵੀ ਹੋ ਜਾਏ ਤਦ ਵੀ ਨਹੀਂ ਹਟਦਾ। ਤੇ ਹੋਰ ਜੇ ਅਮਰੀਕਾ 'ਚ ਜਾਣਾ, ਮੈਕਸੀਕੋ ਦੇ ਵਿੱਚ ਕੀ ਕੁਝ ਵਾਪਰਦਾ, ਡੋਂਕੀ ਵਰਗੀ ਫਿਲਮ ਬਣਦੀ ਆ, ਹੋਰ ਕਿੰਨਾ ਕੁਝ ਹੁੰਦਾ, ਉਹ ਫਿਰ ਵੀ ਨਹੀਂ ਹਟ ਰਿਹਾ। ਇਹਦਾ ਮਤਲਬ ਕਿਤੇ ਤਾਂ ਕੋਈ ਗੱਲਾਂ ਹੈਗੀਆਂ ਨੇ, ਉਹਦੇ ਮਨੋਵਿਗਿਆਨਕ ਕਾਰਨ ਵੀ ਨੇ, ਉਹਦੇ ਸਮਾਜਿਕ ਕਾਰਨ ਵੀ ਆ, ਉਹਦੇ ਆਰਥਿਕ ਕਾਰਨ ਵੀ ਆ। ਸੋ ਇਸ ਕਰਕੇ ਇਸ ਸਮੱਸਿਆ ਨੂੰ ਸਿਰਫ ਆਰਥਿਕਤਾ ਤੱਕ ਰਿਡਿਊਸ ਨਹੀਂ ਕਰਨਾ ਚਾਹੀਦਾ। ਮੈਨੂੰ ਲੱਗਦਾ ਕਿ ਇਹ ਇਸ ਕਿਉਂਕਿ ਪੰਜਾਬ ਦੀ ਬਹੁਤ ਭਖਦੀ ਸਮੱਸਿਆ ਹੈ, ਇਹਦੇ ਵਿੱਚੋਂ ਹੋਰ ਕਈ ਤਰ੍ਹਾਂ ਦੇ ਹੋਰ ਵੀ ਸੰਕਟ ਪੈਦਾ ਹੋ ਰਹੇ ਆ। ਉਹਦੇ ਚੋਂ ਨਸ਼ਿਆਂ ਦਾ ਵੀ ਇੱਕ ਪਰਤ ਇਹਦੇ ਨਾਲ ਜੁੜੀ ਹੋਈ ਆ, ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮ ਆ ਰਹੀਆਂ ਨੇ। ਨਵੀਂ ਪੀੜ੍ਹੀ ਦੇ ਨਪੁੰਸਕ ਹੋ ਜਾਣ ਦਾ ਵੀ ਇੱਕ ਵੱਡਾ ਮਸਲਾ ਪੰਜਾਬ ਦੇ ਅੱਗੇ ਖੜਾ ਹੋ ਰਿਹਾ। ਸੋ ਇਹ ਬੜਾ ਜਟਿਲ ਕਿਸਮ ਦਾ ਮਸਲਾ ਹੈ। ਸੋ ਇਸ ਕਰਕੇ ਜਦੋਂ ਅਸੀਂ ਇਸ ਸੈਮੀਨਾਰ ਨੂੰ ਪਲਾਨ ਕਰ ਰਹੇ ਸੀ ਤਾਂ ਕੋਸ਼ਿਸ਼ ਸਾਡੀ ਇਹ ਸੀ ਕਿ ਸੈਮੀਨਾਰ ਦੇ ਵਿੱਚ ਇਕਨੋਮੀ ਦੇ ਬੰਦੇ ਵੀ ਬੋਲਣ, ਸੋਸ਼ੀਓਲੋਜੀ ਦੇ ਬੰਦੇ ਵੀ ਬੋਲਣ, ਐਡਮਿਨਿਸਟ੍ਰੇਸ਼ਨ ਦੇ ਵਿੱਚੋਂ ਵੀ ਬੰਦੇ ਬੋਲਣ, ਜਿਵੇਂ ਗੁਰਪ੍ਰੀਤ ਸਿੰਘ ਤੂਰ ਹੋਰੀ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਇਸ ਪ੍ਰਸੰਗ ਦੇ ਵਿੱਚ ਕਰਨਗੇ। ਇਸੇ ਤਰ੍ਹਾਂ ਅਸੀਂ ਹਿਸਟਰੀ ਨੂੰ ਧਿਆਨ 'ਚ ਰੱਖ ਕੇ ਕੀਤਾ, ਜਸਵੀਰ ਸਿੰਘ, ਡਾਕਟਰ ਬਲਜੀਤ ਸਿੰਘ ਹੋਰੀ। ਇਸੇ ਤਰ੍ਹਾਂ ਕੁਝ ਵਿਦੇਸ਼ੀ ਬੰਦੇ ਜਿਹ 'ਚ ਜਰਨੈਲ ਸਿੰਘ ਹੋਣੀ ਅੱਜ ਬੋਲਣਗੇ, ਕਿ ਆ ਜਾਣਗੇ ਦਸ ਸਾਢੇ ਦਸ ਵਜੇ ਤੱਕ, ਤੇ ਐਚ ਐਸ ਦਲਗੀਰ ਬੋਲਣਗੇ ਜਿਹੜੇ ਬਾਹਰ ਨੇ, ਕਿ ਉੱਥੇ ਕਿਸ ਕਿਸਮ ਦੀਆਂ ਸਾਰੀਆਂ ਚੀਜ਼ਾਂ ਨੇ। ਸੋ ਇਹ ਸਾਰਾ ਕੁਝ ਜਿਹੜਾ, ਮੈਨੂੰ ਇਹ ਗੱਲ ਯਾਦ ਆ ਰਹੀ ਹੈ ਕਿ ਜਦੋਂ ਮੈਂ ਪੰਜਾਬ ਯੂਨੀਵਰਸਿਟੀ ਪੜ੍ਹਨ ਗਿਆ ਤਾਂ ਉਦੋਂ ਉੱਥੇ ਬਹੁਤ ਸਾਰੇ ਅਫਰੀਕਾ ਦੇ ਸਟੂਡੈਂਟ ਪੜ੍ਹਦੇ ਹੁੰਦੇ ਸੀ। ਹੁਣ ਤੁਹਾਨੂੰ ਪੰਜਾਬ ਦੀਆਂ ਉਹਨਾਂ ਯੂਨੀਵਰਸਿਟੀਆਂ 'ਚ ਉਸ ਕਿਸਮ ਦੇ ਸਟੂਡੈਂਟ ਨਹੀਂ ਮਿਲਦੇ। ਸਾਡੇ ਵੀਜ਼ਾ ਲੈ ਕੇ ਬਾਹਰ ਜਾਣ ਵਾਲੇ ਤੇ ਜਾਂ ਪੰਜਾਬ ਦੇ ਵਿੱਚ ਖੁੱਲੀਆਂ ਹੋਈਆਂ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਬਾਹਰਲਿਆਂ ਨਾਲ ਜੋ ਐਮਓਯੂ ਹੋ ਰਹੇ ਆ, ਉਹ ਆ ਰਿਹਾ। ਮਤਲਬ ਸਾਰਾ ਵਰਤਾਰਾ ਬਦਲ ਚੁੱਕਿਆ ਹੋਇਆ। ਇਸ ਕਰਕੇ ਇਸ ਸੰਕਟ ਨੂੰ ਦੇਖਣ ਲਈ ਸਾਨੂੰ ਆਪਣੇ ਦ੍ਰਿਸ਼ਟੀਕੋਣ ਦੇ ਵਿੱਚ ਵੀ ਬਹੁਤ ਸਾਰੀ ਤਬਦੀਲੀ ਦੀ ਜ਼ਰੂਰਤ ਆ। ਸੋ ਇਹ ਚੀਜ਼ਾਂ ਨੂੰ ਸਾਹਮਣੇ ਰੱਖਦੇ ਹੋਏ ਮੈਂ ਮੈਂ ਮਤਲਬ ਇਹ ਆਸ ਕਰੂੰਗਾ ਅੱਜ ਦੇ ਸੈਮੀਨਾਰ ਤੋਂ ਕਿ ਅਕੈਡਮੀ ਤੇ ਪੰਜਾਬ ਕਲਾ ਪਰਿਸ਼ਦ ਦੀ ਜਿਹੜੀ ਭਾਵਨਾ ਤੇ ਸੋਚ ਆ, ਉਸ ਦੇ ਮੁਤਾਬਕ ਇਸ ਸੈਮੀਨਾਰ ਦੇ ਵਿੱਚ ਪੰਜਾਬ ਦੇ ਇਸ ਗਹਿਰ ਗੰਭੀਰ ਮਸਲੇ ਦੇ ਉੱਤੇ ਗਹਿਰ ਗੰਭੀਰ ਹੀ ਚਰਚਾ ਹੋਏਗੀ। ਔਰ ਮੈਂ ਇਹ ਨਹੀਂ ਕਹਿੰਦਾ ਕਿ ਸੈਮੀਨਾਰਾਂ ਨੇ ਕੋਈ ਇੱਕੋ ਸੱਟੇ ਕੋਈ ਰਾਹ ਕੱਢ ਕੇ ਦੇ ਦੇਣੇ ਜਾਂ ਹੱਲ ਕੱਢ ਕੇ ਦੇ ਦੇਣੇ ਆ। ਜੇਕਰ ਇਸ ਕਿਸਮ ਦੇ ਸੈਮੀਨਾਰ ਸਾਨੂੰ ਆਪਸੀ ਡਿਬੇਟ ਕਰਨ, ਆਪਸੀ ਚਰਚਾ ਕਰਨ, ਆਪਸੀ ਸਿਰ ਜੋੜਨ ਲਈ ਤਿਆਰ ਕਰ ਦਿੰਦੇ ਆ, ਮਜਬੂਰ ਕਰ ਦਿੰਦੇ ਆ, ਤੇ ਅਸੀਂ ਆਪਣੀਆਂ ਸਮੱਸਿਆਵਾਂ ਦੇ ਹੱਲ ਲੱਭਣ ਦੇ ਵੱਲ ਉਹ ਪਹਿਲਾ ਕਦਮ ਹੀ ਤੁਰਨਾ ਸ਼ੁਰੂ ਕਰ ਦਿੰਦੇ ਆ। ਤੇ ਮੈਂ ਆਸ ਕਰਦਾ, ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਕਿ ਸੋਸ਼ਲ ਮੀਡੀਆ ਤੇ ਬਹੁਤ ਕੁਝ ਆਉਂਦਾ ਵੀ ਪੰਜਾਬ ਦੇ ਵਿੱਚ ਆ ਮੁੰਡਾ ਸੀ, ਇਹਦੇ ਕੋਲੇ ਇੱਕ ਕਿੱਲਾ ਜ਼ਮੀਨ ਸੀ ਜਾਂ ਦੋ ਕਿੱਲੇ ਜ਼ਮੀਨ ਸੀ, ਇਸਨੇ ਆਹ ਫਾਰਮ ਕੀਤਾ, ਇਹ ਗੋਟ ਫਾਰਮ ਕੀਤਾ, ਇੱਕ ਨੇ ਪਹਿਲਾਂ ਉਹਦੇ 'ਚ ਬਾਗਬਾਨੀ ਕੀਤੀ ਤੇ ਫਿਰ ਵਿੱਚ ਲਸਣ ਪੈਦਾ ਕੀਤਾ। ਨੋ ਡਾਊਟ ਇਹ ਬਹੁਤ ਚੰਗੀਆਂ ਚੀਜ਼ਾਂ ਨੇ, ਤੇ ਮੈਨੂੰ ਲੱਗਦਾ ਕਿ ਜਿਸ ਢੰਗ ਦੇ ਨਾਲ ਇਹ ਨਿਊ ਲਿਬਰਲਿਜ਼ਮ ਫੈਲ ਰਿਹਾ ਤੇ ਜਿਸ ਤਰ੍ਹਾਂ ਦੇ ਨਾਲ ਮੰਡੀ ਦੇ ਪੈਸਾ, ਇਹ ਸਾਰੀਆਂ ਚੀਜ਼ਾਂ ਨੂੰ ਕਬਜ਼ੇ 'ਚ ਲੈ ਰਿਹਾ ਤੇ ਇੱਕ ਸਥਿਤੀ ਉਹਨਾਂ ਦੇ ਸਾਹਮਣੇ ਵੀ ਆਉਣ ਵਾਲੇ ਸਮੇਂ 'ਚ ਖੜੀ ਹੋਊਗੀ ਤੇ ਉਹ ਕਿੰਨੀ ਕੁ ਭਿਅੰਕਰ ਹੋਊਗੀ, ਉਹਦੇ ਬਾਰੇ ਵੀ ਸਾਨੂੰ ਚੇਤਨ ਹੋਣ ਦੀ ਲੋੜ ਆ। ਤੇ ਮੈਂ ਆਸ ਕਰਦਾ ਕਿ ਇਸ ਸੈਮੀਨਾਰ 'ਚ ਕੁਝ ਇਸ ਬਾਰੇ ਗੰਭੀਰ ਇਸ ਤਰ੍ਹਾਂ ਦੀਆਂ ਗੱਲਾਂ ਜ਼ਰੂਰ ਹੋਣਗੀਆਂ, ਕਿਉਂਕਿ ਅਸੀਂ ਸਕਾਲਰ ਹੀ ਇਸ ਕਿਸਮ ਦੇ ਬੁਲਾਏ ਆ ਕਿ ਜਿਹੜੇ ਗੰਭੀਰ ਗੱਲ ਕਰਨ ਲਈ ਆਪਣਾ ਨਾਮ ਥਾਂ ਆਪਣੇ ਆਪਣੇ ਖੇਤਰ ਦੇ ਵਿੱਚ ਰੱਖਦੇ ਆ। ਸੋ ਇਹਨਾਂ ਸ਼ਬਦਾਂ ਨਾਲ ਜਿੱਥੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਸੈਮੀਨਾਰ 'ਚ ਜੀ ਆਇਆਂ ਆਖਦਾ, ਤੇ ਉੱਥੇ ਨਾਲ ਹੀ ਮੈਂ ਪੰਜਾਬ ਕਲਾ ਪਰਿਸ਼ਦ ਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਆਪਣੀ ਵਿੱਤੀ ਮਦਦ ਦੇ ਨਾਲ ਇਹ ਸੈਮੀਨਾਰ ਨੂੰ ਆਯੋਜਨ ਕਰਨ ਦੀ ਸਾਨੂੰ ਤੌਫੀਕ ਦਿੱਤੀ। ਤੇ ਮੈਂ ਡਾਕਟਰ ਐਮ ਐਸ ਰੰਧਾਵਾ ਹੋਰਾਂ ਨੂੰ ਵੀ ਯਾਦ ਕਰ ਰਿਹਾ, ਮੈਂ ਪਾਤਰ ਸਾਹਿਬ ਨੂੰ ਵੀ ਯਾਦ ਕਰ ਰਿਹਾ, ਔਰ ਤੀਸਰਾ ਅਸੀਂ ਮਾਤ ਭਾਸ਼ਾ ਨੂੰ ਦੀ ਸੀਰੀਜ਼ ਦੇ ਵਿੱਚ ਦੋ ਮਹੀਨੇ ਪੰਜਾਬ 'ਚ ਸਮਾਗਮ ਨੇ ਆ, ਉਹਨਾਂ ਨੂੰ ਵੀ ਯਾਦ ਕਰ ਰਹੇ ਹਾਂ, ਔਰ ਐਮ ਐਸ ਰੰਧਾਵਾ ਹੋਰਾਂ ਨੂੰ ਖਾਸ ਕਰਕੇ ਯਾਦ ਕਰ ਰਹੇ ਹਾਂ, ਕਿਉਂਕਿ ਉਹਨਾਂ ਦਾ ਚਾਹੇ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੋਵੇ ਜਾਂ ਪੰਜਾਬ ਪ੍ਰਤੀ ਨਵਾਂ ਸੁਪਨਾ ਹੋਵੇ, ਉਹ ਲੈਣ ਵਾਲੇ ਉਹ ਸਨ। ਤੇ ਅੱਜ ਦਾ ਸੈਮੀਨਾਰ ਦੌਧਰੀਆ ਸਾਹਿਬ ਨੂੰ ਡੈਡੀਕੇਟਡ ਆ, ਤੇ ਮੈਂ ਆਸ ਕਰਦਾ ਕਿ ਐਮ ਐਸ ਰੰਧਾਵਾ ਹੋਰਾਂ ਵਰਗੀਆਂ ਸ਼ਖਸੀਅਤਾਂ ਦੇ ਉਹ ਸੁਪਨਿਆਂ ਨੂੰ ਅਸੀਂ ਫਿਰ ਦੁਬਾਰਾ ਜਿਉਂਦਾ ਕਰੀਏ ਤੇ ਉਸ ਕਿਸਮ ਦੀ ਚਰਚਾ ਪੈਦਾ ਕਰੀਏ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਮਸ਼ਕੂਰ ਹਾਂ। ਬਹੁਤ ਬਹੁਤ ਸ਼ੁਕਰੀਆ।